ਹਾਂਜੀ, ਫਿਰ ਕੀ ਹਾਲ ਚਾਲ ਆ ਤੁਹਾਡਾ? ਵੈਲੈਂਟਾਈਨ ਡੇ ਤੇ ਸਿਰਫ ਤੁਹਾਡੇ ਵਾਸਤੇ ਟੈਡੀ ਗਿਫਟ। ਦੇਖੋ ਕਿੰਨੇ ਵਧੀਆ ਵਧੀਆ ਟੈਡੀ ਸਿਰਫ ਵੈਲੈਂਟਾਈਨ ਡੇ ਤੇ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਨੇ ਸਿੰਗਲਾ ਗਿਫਟ ਗੈਲਰੀ ਬੱਸ ਸਟੈਂਡ ਰੋਡ ਵਾਲੇ, ਤੁਹਾਡੇ ਵਾਸਤੇ ਵਧੀਆ ਟੈਡੀ, ਰੋਜ਼ ਟੈਡੀ ਨਾਲ, ਕਿਉਂਕਿ ਵੈਲੈਂਟਾਈਨ ਡੇ ਆ ਰਿਹਾ, ਤੁਸੀਂ ਆਪਣੇ ਨਜ਼ਦੀਕੀਆਂ ਨੂੰ, ਪਿਆਰਿਆਂ ਨੂੰ ਗਿਫਟ ਦੇਣੇ ਹੋਣਗੇ, ਜਿਹਦੇ ਵਿੱਚ ਟੈਡੀ ਆ ਗਏ, ਫਲਾਵਰ ਆ ਗਏ, ਹਾਰਟ ਆ ਗਏ, ਤੇ ਇਹ ਅਲੱਗ-ਅਲੱਗ ਚੀਜ਼ਾਂ ਤੁਹਾਡੇ ਲਈ ਵਧੀਆ ਤੇ ਵਾਜਬ ਰੇਟ 'ਚ ਲੈ ਕੇ ਆਏ ਨੇ ਸਿੰਗਲਾ teddy house, ਬੱਸ ਸਟੈਂਡ ਰੋਡ ਨੇੜੇ ਬੱਸ ਸਟੈਂਡ। ਦੇਖੋ ਕਿੰਨਾ ਵਧੀਆ ਇੰਪੋਰਟਡ ਫਲਾਵਰ। ਸਿੰਗਲਾ ਜੀ, ਇਸ ਤੋਂ ਇਲਾਵਾ ਹੋਰ ਕੀ ਕੀ ਤੁਹਾਡੇ ਕੋਲ ਸਮਾਨ ਆ, ਦਿਖਾਓ ਅੱਜ
ਆਓ ਜੀ।
ਗਿਫਟਾਂ ਦਾ। ਆਹ ਗਿਫਟ ਆ ਦੇਖੋ ਜੀ, ਗਿਫਟ ਭਰੀ ਹੋਏ ਨੇ ਪੂਰੇ। ਦੇਖੋ ਮੂਨ ਦੇ ਵਿੱਚ ਗਿਫਟ ਨਾਲ ਗੈਲਰੀ, ਹਰ ਆਈਟਮ, ਹਰ ਚੀਜ਼ ਤੁਹਾਨੂੰ ਕਪਲ ਦੇ ਵਿੱਚ, ਮਿਊਜ਼ਿਕ ਦੇ ਵਿੱਚ ਨਵੀਂ ਨਵੀਂ ਡਿਜ਼ਾਈਨ, ਨਵੇਂ ਨਵੇਂ ਵੈਰਾਈਟੀ ਤੁਹਾਨੂੰ ਮਿਲੂਗੀ। ਦੇਖੋ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਕਿ ਬਹੁਤ ਲਾਜਵਾਬ ਨੇ, ਬਹੁਤ ਵਧੀਆ ਨੇ, ਸਪੈਸ਼ਲੀ ਵੈਲੈਂਟਾਈਨ ਡੇ ਤੇ ਤੁਹਾਡੇ ਵਾਸਤੇ ਇਹ ਚੀਜ਼ਾਂ ਆਈਆਂ ਨੇ। ਆਹ ਦੇਖੋ ਲੈ ਕੇ ਆਏ ਨੇ ਸਿੰਗਲਾ ਜੀ ਸਪੈਸ਼ਲ ਸਪੈਸ਼ਲ ਤੁਹਾਡੇ ਵਾਸਤੇ। ਤਾਂ ਫਿਰ ਤੁਸੀਂ ਕਿੱਥੇ ਆਣਾ? ਤੇ ਸਭ ਤੋਂ ਵੱਡੀ ਗੱਲ ਇਹ ਵੀ ਦੱਸੋ, ਵੈਲੈਂਟਾਈਨ ਡੇ ਤੇ ਡਿਸਕਾਊਂਟ ਵੀ ਲਾਇਆ ਕਿ ਐਵੇਂ ਲੁੱਟੀ ਜਾਓਗੇ?
ਵੱਧ ਤੋਂ ਵੱਧ ਸ਼ਹਿਰ ਸ਼ਹਿਰ ਵਾਸੀਆਂ ਦਾ ਫਾਇਦਾ ਕਰਾਂਗੇ ਆਪਾਂ।
ਠੀਕ ਆ, ਵੱਧ ਤੋਂ ਵੱਧ ਤੁਹਾਡਾ ਕਹਿੰਦੇ ਫਾਇਦਾ ਵੀ ਕਰਾਂਗੇ। ਤਾਂ ਪਹੁੰਚਣਾ ਕਿੱਥੇ ਆ? ਸਿੰਗਲਾ ਗਿਫਟ ਗੈਲਰੀ, ਬੱਸ ਸਟੈਂਡ ਦੇ ਕੋਲੇ ਨੇੜੇ, ਬੱਸ ਸਟੈਂਡ ਰੋਡ ਧੂਰੀ ਵਿਖੇ। ਦੇਖੋ ਕਿੰਨੇ ਵਧੀਆ ਫਲਾਵਰ, ਇਹ ਸਿਰਫ ਤੁਹਾਡੇ ਵਾਸਤੇ ਸਿੰਗਲਾ ਗਿਫਟ ਹਾਊਸ ਧੂਰੀ ਵਾਲੇ, ਬੱਸ ਸਟੈਂਡ ਰੋਡ ਵਾਲੇ ਤੁਹਾਡੇ ਲਈ ਲੈ ਕੇ ਆਏ ਨੇ ਵੈਲੈਂਟਾਈਨ ਡੇ ਤੇ। ਕਿੰਨਾ ਵਧੀਆ ਦੇਖੋ ਆਹ ਕਿੰਨੀ ਮਨਮੋਹਕ ਇੰਪੋਰਟਡ ਸਮਾਨ ਆ, ਇੰਪੋਰਟਡ ਤੇ ਵਾਜਬ ਰੇਟ ਹਰ ਚੀਜ਼। ਆ ਦਿਖਾਓ ਇੱਧਰ, ਕਿੰਨੇ ਵਧੀਆ ਲੱਗੇ ਹੋਏ ਨੇ ਫਲਾਵਰ ਪੋਟ, ਕਿੰਨੇ ਵਧੀਆ ਹਰ ਚੀਜ਼ ਨੇ। ਹਰ ਚੀਜ਼ ਕੁਆਲਿਟੀ ਵਾਈਜ਼ ਵਧੀਆ ਤੇ ਖੂਬਸੂਰਤੀ ਨਾਲ ਇਹਦਾ ਕੋਈ ਕੰਪੈਰੀਜ਼ਨ ਨਹੀਂ। ਤਾਂ ਯਾਦ ਰੱਖੋ, ਸਿੰਗਲਾ ਗਿਫਟ ਗੈਲਰੀ, ਬੱਸ ਸਟੈਂਡ ਰੋਡ ਤੇ ਧੂਰੀ। ਆ ਜਾਓ ਫਿਰ ਆਪਾਂ ਚੱਲੀਏ।